ਪਹਿਲੀ ਗੱਡੀ ਕੱਢ ਕੇ ਵੇਖ ਲਈ ਜੇ ਰੋਟੀ ਪਕਾਉਣ ਦੀ ਕੱਪੜਾ ਹੋਈ ਠੀਕ ਹੈ। ਕਮਰਾ ਬਣਾ ਲਾ ਆ ਜਾ ਇੱਧਰ ਆ ਜਾ ਸਾਨੂੰ ਇੱਕ ਮਿੰਟ ਸਾਈਡ ਤੋਂ ਲਾ
ਇੱਥੇ ਖੜਾ ਕਰ।
ਆ ਚੁੱਕ ਤੇ ਆ ਨੇੜੇ ਮਾਰ ਇੱਧਰ ਆਓ।
ਹਾਂਜੀ।
ਲੈਟ ਨਹੀਂ ਵੱਡੀ ਲੈਟ।
ਦੇਖੋ ਨਿਕਲਣਾ ਆਉਣਾ ਘਰੋਂ। ਚਲੋ ਤਲਾਸ਼ੀ ਹੋਣਾ ਕੀ ਨਿਕਲੋ ਨਿਕਲੋ ਲਾਈਟਾਂ ਜਗਾਓ। ਹੈ ਆਹੋ ਲੱਭੋ ਲੱਭੋ। ਡੋਡੇ ਕਿੱਥੇ ਪਏ ਆ? ਲਫਾਫੀ ਡੋਡੀਆਂ ਵਾਲੇ ਆਏ।
ਲਓ ਭਾ।
ਡੋਡੇ ਕਿੱਥੇ ਆ?
ਰਾਜੂ, ਲਿਆ ਇਹਦੀ ਚਾਬੀ, ਚਾਬੀ ਲਿਆ।
ਚਾਬੀ ਲਿਆਵੇ ਜੀ।
ਛੱਟੀ ਛੱਟੀ ਤੋਂ ਉਦਾਂ ਹੀ ਉਦਾਂ ਹੀ ਹੈ ਨਾ। ਤੂੰ ਨੋ ਇਹਨਾਂ ਦੇ ਕੀ ਆ?
ਸਰਦਾਰ ਜੀ।
ਇਹ ਵਰਤਣੇ ਕਰੋ।
ਕਿਹੜਾ?
ਕੀ ਪਿਆ ਵਾ? ਤੂੰ ਕੀ ਲੱਗਦੀ ਇਹਨਾਂ ਦੀ?
ਭੈਣੀ ਆ ਮੇਰੀ।
ਇਹ ਤੇਰੀ ਭੈਣ ਆ?
ਹਾਂਜੀ।
ਪੜ੍ਹ ਲਈ ਬਿਲਕੁਲ।
ਛੇੜਦੇ।
ਮੈਂ ਕਿਹਾ ਉੱਥੇ ਪ- ਗੰਨੇ ਪਿੰਡੋਂ ਆਈ ਆ ਤੇ ਕੋਈ ਭੈਣ ਦੀ ਮਦਦ ਕਰ ਦੇਣੀ ਸੀ, ਕੋਈ ਪੈਕਟ ਕੇ ਲਈ ਜਾਣਾ ਸੀ, ਦੇ ਦੇਣਾ ਇਹਨੂੰ।
ਅੰਕਲ ਠੀਕ ਆ, ਮੈਨੂੰ ਪਤਾ ਨਾਮ ਬਦਨਾਮ ਆ ਪਿੰਡ ਦਾ ਬਹੁਤ, ਪਰ ਅਸੀਂ ਇਦਾਂ
ਲੈ ਨਾ ਬਦਨਾਮ।
ਗੰਨਾ ਪਿੰਡ ਦਾ ਮਸ਼ਹੂਰ ਆ।
ਇਹ ਕਿਹੜਾ ਘਾਟਾ ਜੀ, ਇਹ ਵੀ ਤਾਂ ਉੱਥੋਂ ਹੀ ਇੱਕੋ ਸ਼ਹਿਰ।
ਬਹੁਤ ਜ਼ਿਆਦਾ ਮਸ਼ਹੂਰ ਆ, ਬਹੁਤ ਜ਼ਿਆਦਾ। ਹਾਂ ਪੁੱਤ।
ਹਰੇਕ ਘਰ ਚ ਪੰਜ ਪੰਜ।
ਇੱਕ ਬਾਲ ਕਿੱਥੇ ਸ਼ੁਰੂ?
ਉਧਰ ਪਤਾ ਦੇ।
ਹਾਂਜੀ।
ਤੇ ਤਾਂ ਸੋਨੇ ਦੀਆਂ ਕੀ ਰੱਖੀਆਂ?
ਨਹੀਂ ਨਹੀਂ ਨਹੀਂ, ਉਹ ਵਿਆਹ ਵਾਲਾ ਸਮਾਨ।
ਚਲੋ ਛੱਡ ਦੇ ਨਹੀਂ ਕੋਈ
ਆਹ ਮੋਪੜ ਦੇ ਕਾਗਜ਼ ਕੱਢੋ ਇਹਦੇ, ਕਿੱਥੇ ਆ? ਆ ਕਮਰਾ ਸਰਚ ਕੀਤਾ ਅੰਦਰ?
ਹਾਂਜੀ।
ਇਹ ਇਹਦਾ ਐਕਸਟਰਾ ਕਾਗਜ਼ ਲੈ ਇਹਨੂੰ ਕੋਈ।
ਇੰਦਰ ਕੌਰ ਰਵੀ ਉਹ ਪੀਓ ਭਾਜੀ ਪੂਰੀ ਗਈ ਸਾਰੀ ਗੇਟ ਤੋਂ।
ਆਪਣੇ ਸਾਰੇ ਆਪਣੇ ਕੋਲ ਕਾਗਜ਼ ਦੋ ਕਿਲੋਮੀਟਰ ਸਫਰ ਹੈਗੇ ਕਾਗਜ਼ ਉਹ ਕਹਿੰਦੇ ਹੈ ਨਹੀਂ।
ਹਾਂਜੀ ਹਾਂਜੀ। ਹੂੰ।
ਤੇਂਦਰ ਕੌਰ ਕਹਿੰਦੀ ਹੈ ਨਹੀਂ, ਘਰ ਚਲੇ ਗਈ। ਤੇ ਆ ਆ ਆ ਮੋਪੜ ਚੈੱਕ ਕੀਤੀਆਂ, ਵੈਰੀਫਾਈ ਕੀਤੀਆਂ ਦੋਨੇ?
ਤੇਜਿੰਦਰ ਕੌਰ ਨੂੰ ਹੋ ਗਿਆ ਤਿੰਨ ਚਾਰ ਸਾਲ ਹੋ ਗਏ।
ਉਹ ਪਾਲੀ ਦੇ ਕੁੜੀ ਅੱਖਾਂ ਫਿਰ ਸ਼ੰਕਰ ਰਾਜੂ ਕੌਣ ਹੈ?
ਮੰਮੀ ਮੇਰੀ।
ਸੰਤੋਖ ਰਾਜੂ।
ਰਾਜੂ, ਉਹ ਲੇਡੀ ਆ ਆਪਣੇ ਅਟੈਕ ਹੋਇਆ ਜੀ ਉਹਨੂੰ।
ਅੱਛਾ, ਰਹਿਣ ਦੋ।
ਇਹ ਥੋੜੀ ਜਿਹੀ ਕਮਾਈ ਜਾਂਦੇ ਕੋਈ ਨਹੀਂ।
ਫੋਨ ਲੈ ਲਓ ਆਖਰ। ਕੰਮ ਗਏ ਆ ਜੀ ਫੋਨ ਲਈ।
ਮੈਂ ਨਹੀਂ ਕੋਈ ਵੀਹ ਪੱਚੀ ਦੀਆਂ ਬੋਲ ਲਈਆਂ ਹੋਣਗੀਆਂ। ਚੱਲ।
ਹਾਂਜੀ ਮੈਮ। ਮੈਮ, ਅੱਜ ਜਿਹੜਾ ਸ਼- ਅ, ਨਸ਼ਿਆਂ ਨੂੰ ਅ, ਰੋਕਣ ਵਾਸਤੇ ਜਿਹੜਾ ਹੈਗਾ ਸ਼ੰਕਰ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਅੱਜ ਕੈਸ਼ ਆਪਰੇਸ਼ਨ ਚੱਲ ਰਹੇ ਹੈ, ਸਾਡੇ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹੈ। ਸਾਨੂੰ ਇਸ ਇੱਥੇ ਦੀ ਜ਼ਿੰਮੇਵਾਰੀ ਮਿਲੀ ਸੀਗੀ ਕਿ ਇਹ ਜਿਹੜਾ ਪਿੰਡ ਹੈ, ਇਹਦੇ 'ਚ ਅਸੀਂ ਪ੍ਰੋਪਰ ਸਰਚ ਕਰ ਰਹੇ ਹਾਂ ਤੇ ਦੋ ਵਜੇ ਤੱਕ ਅਸੀਂ ਕਰਾਂਗੇ। ਜੋ ਵੀ ਰਿਕਵਰੀ ਹੋਊਗੀ, ਫਿਰ ਬਾਅਦ 'ਚ ਤੁਹਾਨੂੰ ਦੱਸੀ ਜਾਊ।
ਮੈਮ, ਓਨਲੀ ਸ਼ੰਕਰ ਪਿੰਡ ਕੀਤਾ ਜਾ ਰਿਹਾ ਜਾਂ ਹੋਰ ਵੀ ਪਿੰਡ ਕੀਤੇ ਜਾ ਰਹੇ ਆ?
ਮੇਨ ਅਸੀਂ ਸ਼ੰਕਰ ਪਿੰਡ 'ਚ ਕਰ ਰਹੇ ਹਾਂ। ਇਹਦੇ 'ਚ ਕਾਫੀ ਘਰ ਆ ਜਿਹੜੇ ਮਤਲਬ ਹੈਗੇ ਆ ਕਿ ਨਸ਼ਾ ਵਗੈਰਾ ਵੇਚਦੇ ਆ ਤੇ ਬਾਕੀ ਵੱਖਰੀਆਂ ਵੱਖਰੀਆਂ ਸਬ ਡਿਵੀਜ਼ਨ 'ਚ ਸਾਡੇ ਸਰਚ ਆਪਰੇਸ਼ਨ ਚੱਲ ਰਿਹਾ।
ਕੋਈ ਨਸ਼ੇ ਦਾ ਸਮਾਨ ਮਿਲਿਆ ਇੱਥੋਂ?
ਅ, ਕਾਫੀ ਰਿਕਵਰੀ ਹੋਈ ਹੈ, ਤੁਹਾਨੂੰ ਬਾਅਦ 'ਚ ਦੱਸਦੇ ਹਾਂ ਸਾਡੇ।
ਤੇ ਕੀ ਮ- ਲੋਕਾਂ ਨੂੰ ਮੈਸੇਜ ਆ?
ਲੋਕਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੇ ਆ ਕਿ ਪੁਲਿਸ ਦਾ ਸਹਿਯੋਗ ਦਿਓ। ਜੋ ਵੀ ਤੁਹਾਨੂੰ ਜਿਹੜੇ ਵੀ ਪਿੰਡ 'ਚ ਨਸ਼ੇ ਵਾਲੇ ਲੋਕ ਘੁੰਮ ਰਹੇ ਆ, ਚਾਹੇ ਲਗਾ ਰਹੇ ਆ, ਜਿਹੜੇ ਨਸ਼ਾ ਕਰ ਰਹੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੀਦਾ ਔਰ ਲੋਕਾਂ ਨੂੰ ਵੱਧ ਤੋਂ ਵੱਧ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਤਾਂ ਜੋ ਆਪਣੇ ਪੰਜਾਬ 'ਚ ਨਸ਼ਾ ਖਤਮ ਹੋ।
ਠੀਕ ਹੈ।
ਧੰਨਵਾਦ।